ਪੰਜਾਬ ਸਰਕਾਰ ਦੇ ਵੱਲੋਂ ਵੱਖਰਾ ਉਪਰਾਲਾ ਕੀਤਾ ਗਿਆ, ਜਿਸ ਨੂੰ ਸੁਣਦੇ ਹੀ ਸਾਰੇ ਲੋਕ ਨੇ ਜਿਹੜੇ ਖੁਸ਼ੀ ਦੇ ਵਿੱਚ ਝੂਮ ਉੱਠਦੇ ਨੇ। ਦੱਸਦੇ ਕਿ ਸਤਲੁਜ ਦਰਿਆ ਦੇ ਨਾਲ ਲੱਗਦੇ ਬੰਨ ਤੇ ਤਕਰੀਬਨ ਚਾਰ ਫੁੱਟ ਮਿੱਟੀ ਪਾ ਕੇ ਕੰਮ ਸ਼ੁਰੂ ਕਰਵਾ ਦਿੱਤਾ ਗਿਆ। ਤਾਂ ਇਸ ਵਾਰ ਸਤਲੁਜ ਇੱਕ ਕਰੋੜ ਰੁਪਏ ਦੀ ਮਿੱਟੀ ਪਾ ਦਿੱਤੀ ਜਾਵੇਗੀ। ਤਾਂ ਬਰਸਾਤ ਦੇ ਮੌਸਮ ਦੇ ਵਿੱਚ ਜੇਕਰ ਦਰਿਆ 'ਚ ਪਾਣੀ ਵੱਧਦਾ ਹੈ ਤਾਂ ਧਰਮਕੋਟ ਦੇ ਨਾਲ ਲੱਗਦੇ ਪਿੰਡਾਂ 'ਚ ਨਹੀਂ ਆਵੇਗਾ, ਕਿਉਂਕਿ ਇਸ ਵਾਰ ਇਹਨਾਂ ਪਿੰਡਾਂ ਦੇ ਨਾਲ ਲੱਗਦੇ ਬੰਨ ਦੀ ਉਚਾਈ ਵਧਾਉਣ ਲਈ ਮਿੱਟੀ ਪਾਉਣ ਦਾ ਕੰਮ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ। ਤਾਂ ਬਿਲਕੁਲ ਇਹ ਧਰਮਕੋਟ ਦੇ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਦੇ ਵੱਲੋਂ ਜਾਂ ਮੋਗਾ ਦੇ ਏਡੀਸੀ ਜਗਵਿੰਦਰ ਸਿੰਘ ਗਰੇਵਾਲ ਦੇ ਅਨੁਸਾਰ ਇਹ ਕੰਮ ਕਰਵਾਉਣ ਲਈ ਪੰਜਾਬ ਸਰਕਾਰ ਦੇ ਵੱਲੋਂ ਇੱਕ ਕਰੋੜ ਰੁਪਏ ਦਿੱਤੇ ਗਏ ਤੇ ਕੰਮ ਅੱਜ ਤੋਂ ਹੀ ਸ਼ੁਰੂ ਹੋ ਗਿਆ ਹੈ। ਇਸ ਤੋਂ ਬਾਅਦ ਉਹਨਾਂ ਦਾ ਕੀ ਕਹਿਣਾ ਹੈ, ਆਓ ਜਾਣਦੇ ਹਾਂ।
ਸਰ, ਅੱਜ ਅ, ਧਰਮਕੋਟ ਡਿਵੀਜ਼ਨ ਦੇ ਵਿੱਚ ਸਤਲੁਜ ਦੇ ਦਰਿਆ ਅਮ, ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਇੱਕ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਹੈਗਾ ਪ੍ਰਸ਼ਾਸਨ ਵੱਲੋਂ। ਕੀ ਪ੍ਰੋਜੈਕਟ ਹੈ ਔਰ ਕਿੱਦਾਂ ਹੋਇਆ?
ਹਾਂਜੀ, ਇਹ ਅ, ਬਹੁਤ ਪੁਰਾਣੀ ਲੋਕਾਂ ਦੀ ਮੰਗ ਸੀਗੀ ਕਿ ਬਰਸਾਤਾਂ ਦੇ ਵਿੱਚ ਸਤਲੁਜ ਦਾ ਪਾਣੀ ਪਿੰਡਾਂ ਦੇ ਵਿੱਚ ਆ ਜਾਂਦਾ। ਉਹਦੇ ਲਈ ਬੰਨ੍ਹ ਦੇ ਉੱਪਰ ਮਿੱਟੀ ਪਾਉਣ ਦਾ ਕੰਮ ਜਿਹੜਾ ਉਹ ਸ਼ੁਰੂ ਹੋਇਆ। ਇਹ ਬੜਾ ਵੱਡਾ ਇੱਕ ਕਰੋੜ ਦਾ ਪ੍ਰੋਜੈਕਟ ਹੈ, ਜਿਹਦੇ ਨਾਲ ਧਰਮਕੋਟ ਹਲਕੇ ਦੇ ਹਰ ਪਿੰਡ ਨੂੰ ਫਾਇਦਾ ਹੋਏਗਾ। ਜੋ ਪਹਿਲਾਂ ਨੁਕਸਾਨ ਹੁੰਦਾ ਸੀ, ਉਹ ਨੁਕਸਾਨ ਹੁਣ ਨਹੀਂ ਹੋਏਗਾ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਬਰਸਾਤਾਂ ਆਉਣ ਤੋਂ ਪਹਿਲਾਂ ਪਹਿਲਾਂ ਇਹ ਸਾਰਾ ਕੰਮ ਮੁਕੰਮਲ ਹੋ ਜਾਵੇ।
ਅ, ਕਿੰਨੇ ਕੁ ਪਿੰਡਾਂ ਦੇ ਵਿੱਚ ਇਫੈਕਟ ਹੁੰਦਾ ਸੀ ਜੀ ਇਹ?
ਇਹ ਪੰਜ ਪਿੰਡ ਤਾਂ ਸਿੱਧੇ ਹੈਗੇ ਜਿੱਥੇ ਕੰਮ ਹੋ ਰਿਹਾ, ਪਰ ਪੂਰੇ ਧਰਮਕੋਟ ਹਲਕੇ ਦੇ ਵਿੱਚ ਹੀ ਇਹਦੀ ਜ਼ਰੂਰਤ ਸੀਗੀ। ਸਾਰੇ ਪਿੰਡਾਂ ਨੂੰ ਹੀ ਨੁਕਸਾਨ ਹੁੰਦਾ ਸੀਗਾ ਤੇ ਉਹ ਨੁਕਸਾਨ ਹੁਣ ਬਚੇਗਾ।
ਇਹ ਕਿੰਨੇ ਕਿੰਨੇ ਫੁੱਟ ਮਿੱਟੀ ਪੈ ਰਹੀ ਹੈ ਜੀ ਇੱਥੇ?
ਇਹ ਤਕਰੀਬਨ ਚਾਰ ਫੁੱਟ ਦੇ ਕਰੀਬ ਮਿੱਟੀ ਪੈ ਰਹੀ ਹੈ ਤੇ ਬੰਨ੍ਹ ਨੂੰ ਉੱਚਾ ਕੀਤਾ ਜਾ ਰਿਹਾ।
ਉਮੀਦ ਹੈ ਜੀ ਐਤਕੀ ਬਰਸਾਤ ਤੋਂ ਪਹਿਲਾਂ ਕੰਪਲੀਟ ਹੋ।
ਹਾਂਜੀ, ਸੌ ਪਰਸੈਂਟ ਕੰਪਲੀਟ ਹੋ ਜਾਏਗਾ ਪਹਿਲਾਂ।